ਸਤਲੁਜ ਦਰਿਆ ਦੇ ਵੱਲੋਂ ਹੜ੍ਹਾਂ ਦੇ ਨਾਲ ਤਬਾਹੀ ਦਾ ਜਿਹੜਾ ਕਿ ਮੰਜ਼ਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹੇ ਹਾਂ। ਤਾਂ ਕਿਸਾਨਾਂ ਦੀਆਂ ਫਸਲਾਂ ਬਰਬਾਦ ਹੋ ਚੁੱਕੀਆਂ ਜੀ। ਉਸ ਤੋਂ ਬਾਅਦ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਲਗਾਤਾਰ ਜਿਹੜਾ ਉਹਨਾਂ ਦੀ ਬਾਂਹ ਫੜੀ, ਪਰ ਅੱਜ ਇੱਕ ਪੰਚਾਇਤ ਦੇ ਵੱਲੋਂ ਉਹ ਕਿਸਾਨਾਂ ਦੀ ਜਿਹੜੀ ਕਿ ਬਾਂਹ ਫੜੀ ਜਾ ਰਹੀ ਹੈ। ਪਹਿਲਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਹੜ੍ਹ ਪੀੜਤਾਂ ਦੇ ਲਈ ਖਾਦ, ਕਣਕ ਤੇ ਬੀਜ ਦੀ ਸੇਵਾ ਜਿਹੜੀ ਹੈ, ਤਾਂ ਖਾਸ ਤੌਰ ਤੇ ਜਿਹੜੀ ਗੱਲ ਅਸੀਂ ਕਰਨੇ ਆ, ਗ੍ਰਾਮ ਪੰਚਾਇਤ ਜਿਹੜੀ ਹੈਗੀ ਹੈ ਪਿਪਲੀ ਪਿੰਡ ਦੇ ਜਿਹੜੇ ਸਮੂਹ ਨਗਰ ਨਿਵਾਸੀ ਤੇ NRI ਜਿਹੜੇ ਭਰਾ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਅੱਜ ਕਿਸਾਨਾਂ ਨੂੰ ਜਿਹੜਾ ਬੀਜ ਵੀ ਵੰਡਿਆ ਜਾ ਰਿਹਾ, ਖਾਦ ਵੀ ਜਿਹੜੀ ਕਿ ਵੰਡੀ ਜਾ ਰਹੀ ਹੈਗੀ ਆ। ਤਾਂ ਇਸ ਸਮੇਂ ਅਸੀਂ ਪਿੰਡ ਕਟੋਰਾ ਦੇ ਵਿੱਚ ਮੌਜੂਦ ਆ। ਤਾਂ ਵੀਰ ਆਏ ਹੋਏ ਨੇ, ਅਸੀਂ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਨੇ ਉਹਨਾਂ ਦੇ ਨਾਲ। ਤਾਂ ਇਹ ਸਰਪੰਚ ਸਾਹਿਬ ਜੀ, ਵੀਰ ਜੀ ਤੁਸੀਂ?
ਹਾਂਜੀ।
ਹਾਂਜੀ ਸਰਪੰਚ ਸਾਹਿਬ, ਕੀ ਨਾਮ ਹੈਗਾ ਤੇ ਕਿਹੜੇ ਪਿੰਡ ਤੋਂ ਆਏ?
ਮੇਰਾ ਨਾਮ ਲਵਜੀਤ ਸਿੰਘ ਬਰਾੜ ਹੈ ਜੀ, ਪਿੰਡ ਪਿਪਲੀ ਤੋਂ ਸਰਪੰਚ ਹੈ, ਜ਼ਿਲ੍ਹਾ ਫਰੀਦਕੋਟ। ਸਭ ਤੋਂ
ਅੱਛਾ, ਤੇ ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਕਿ ਚਲੋ NRI ਜਿਹੜੀਆਂ ਜਮਾਲਾ ਜਾਂ ਭੇਜਦੇ ਹੁੰਦੇ ਨੇ ਸੰਸਥਾ ਜਾਂ ਸੰਸਥਾਵਾਂ ਚੱਲ ਰਹੀਆਂ ਨੇ, ਇੱਕ ਪੰਚਾਇਤ ਦੇ ਵੱਲੋਂ ਜਿਹੜਾ ਕਿ ਇਹ ਸਹਿਯੋਗ ਕੀਤਾ ਜਾ ਰਿਹਾ?
ਸਾਡੇ ਸਾਰੇ ਪਿੰਡ ਦੇ ਵੱਲੋਂ ਪਹਿਲਾਂ ਸਹਿਯੋਗ ਕੀਤਾ ਗਿਆ। ਪਿੰਡ ਦੇ ਵਿੱਚ ਮੀਟਿੰਗ ਰੱਖੀ ਗਈ ਕਿ ਰਾਸ਼ਨ ਦਾ ਜਿੱਦਾਂ ਵੀਡੀਓ ਵੇਖਦੇ ਸੀਗੇ ਕਿ ਕਾਫੀ ਪਹੁੰਚ ਚੁੱਕਿਆ ਹੈ, ਤੋਂ ਫਿਰ ਸਾਰਿਆਂ ਨੇ ਪਿੰਡ ਨੇ ਨਗਰ ਨੇ ਸਲਾਹ ਕਰਕੇ ਕਿ ਆਪਾਂ ਖਾਦ ਤੇ ਕਣਕ ਦਾ ਬੀਜ ਮੁਹੱਈਆ ਕਰਵਾਈਏ। ਉਹਦੇ ਪ੍ਰਤੀ ਸਾਡੀਆਂ ਦੋ ਤਿੰਨ ਮੀਟਿੰਗਾਂ ਪਿੰਡ ਵਿੱਚ ਹੋਈਆਂ। ਉਸ ਤੋਂ ਬਾਅਦ ਮੈਂ ਸਾਡੇ ਸਾਰੇ ਨਗਰ ਦਾ ਤੇ ਸਾਰੇ ਮੇਰੇ NRI ਵੀਰ ਜਿੰਨੇ ਵੀ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡਾ ਇੰਨੀ ਮਦਦ ਕੀਤੀ, ਇੰਨੇ ਫੰਡ ਦਿੱਤੇ, ਤਾਂ ਜੋ ਅਸੀਂ ਇੰਨੇ ਜੋਗੇ ਹੋ ਗਏ ਹਾਂ। ਤੇ ਬਾਕੀ ਦੂਜੇ ਨੰਬਰ ਤੇ ਕੋਟਰਾ ਦੀ ਪੰਚਾਇਤ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡਾ ਸਹਿਯੋਗ ਕੀਤਾ ਤੇ ਸਾਨੂੰ ਆ ਮਦਦ ਕੀਤੀ ਵੀ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਕਿੱਥੇ ਕਿੱਥੇ ਜ਼ਿਆਦਾ ਨੁਕਸਾਨ ਹੋਇਆ। ਇਸ ਤੋਂ ਪਹਿਲਾਂ ਅਸੀਂ ਦੋ ਵਾਰੀ ਵੇਖ ਕੇ ਗਏ ਹਾਂ। ਇਹਦੇ ਲਈ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਸਾਰੀ ਸਾਡੀ ਨਗਰ ਦੀ ਪੰਚਾਇਤ ਹੈ ਜਿਹੜੀ ਮੈਂਬਰ ਸਾਹਿਬ ਮੇਰੇ ਨਾਲ ਨੇ, ਇਹਨਾਂ ਦਾ ਬਹੁਤ ਧੰਨਵਾਦੀ ਹਾਂ। ਸਾਰਿਆਂ ਦੇ ਸਹਿਯੋਗ ਨਾਲ ਅਸੀਂ ਇੱਥੋਂ ਤੱਕ ਆਏ ਹਾਂ। ਹੁਣ ਅਸੀਂ ਖਾਦ ਤੇ ਕਣਕ ਦਾ ਬੀਜ ਲੈ ਕੇ ਆਏ ਹਾਂ ਤੇ ਇੱਥੇ ਲੋੜਵੰਦ ਪਰਿਵਾਰਾਂ ਤੱਕ ਪਹੁੰਚ ਕੇ ਸਾਡੀ ਇਹੀ ਉਮੀਦ ਹੈ ਜੀ। ਧੰਨਵਾਦ।
ਤਾਂ ਇਹ ਸੀਗੇ ਪਿੰਡ ਪਿਪਲੀ ਤੋਂ ਜਿਹੜੇ ਕਿ ਸਰਪੰਚ ਸੀ ਫਰੀਦਕੋਟ ਜ਼ਿਲ੍ਹੇ ਦੇ ਵਿੱਚੋਂ, ਜਿਹੜੇ ਨੇ ਅੱਜ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਆਏ ਨੇ। ਤਾਂ ਸਮਾਜ ਸੇਵੀ ਸੰਸਥਾਵਾਂ ਵੱਲੋਂ ਜਿੱਥੇ ਉੱਥੇ ਪੰਚਾਇਤ ਦੇ ਵੱਲੋਂ ਜਿਹੜਾ ਉਪਰਾਲਾ ਜਿਹੜਾ ਕੀਤਾ ਜਾ ਰਿਹਾ, ਤਾਂ ਸਾਡੇ ਨਾਲ ਕਿਸਾਨ ਯੂਨੀਅਨ ਦੇ ਵੀ ਜਿਹੜੇ ਆਗੂ ਮੌਜੂਦ ਨੇ, ਗੱਲਬਾਤ ਕਰਾਂਗੇ। ਸਰਜੀਤ ਸਿੰਘ, ਕਿਵੇਂ ਦੇਖਦੇ ਜੀ ਅੱਜ ਇੱਕ ਪੰਚਾਇਤ ਜਿਹੜੀ ਹੈਗੀ ਹੜ੍ਹ ਪੀੜਤਾਂ ਦੇ ਲਈ ਉੱਭਰ ਕੇ ਸਾਹਮਣੇ ਆਈ ਹੈ?
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਅੱਜ ਫਰੀਦਕੋਟ ਜ਼ਿਲ੍ਹੇ ਦੇ ਵਿੱਚੋਂ ਪਿੰਡ ਪਿਪਲੀ ਤੋਂ ਜਿਹੜੇ ਨੇ ਨੌਜਵਾਨ ਵੀਰ ਸਾਡੇ ਸਰਪੰਚ ਲਵਜੀਤ ਸਿੰਘ ਜੀ, ਉਹਨਾਂ ਦੇ ਨਾਲ ਜਸਕਰਨ ਸਿੰਘ ਜੀ, ਜਸਵਿੰਦਰ ਸਿੰਘ ਜੀ, ਧਰਮਿੰਦਰ ਸਿੰਘ ਜੀ ਖਾਲਸਾ ਤੇ ਜਸਕਰਨ ਸਿੰਘ, ਲਖਵਿੰਦਰ ਸਿੰਘ, ਇਹ ਜਿਹੜੇ ਸਾਡੇ ਵੀਰ ਇੱਥੇ ਪਹੁੰਚੇ ਨੇ। ਸੋ ਸਭ ਤੋਂ ਪਹਿਲਾਂ ਤਾਂ ਇਹਨਾਂ ਵੀਰਾਂ ਦਾ ਔਰ ਇਹਨਾਂ ਦੀ ਸਮੂਹ ਪੰਚਾਇਤ ਦਾ ਔਰ ਜਿਹੜੇ NRI ਵੀਰ ਨੇ ਉਹਨਾਂ ਦਾ ਜਿਹੜਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਕਿ ਜਿੱਥੇ NGO ਜਾਂ ਸੰਸਥਾਵਾਂ ਲੱਗੀਆਂ ਹੋਈਆਂ, ਉੱਥੇ ਇੱਕ ਪੰਚਾਇਤ ਨੇ ਵੀ ਜਿਹੜਾ ਬਹੁਤ ਵੱਡਾ ਹੀਲਾ ਮਾਰਿਆ। ਸੋ ਅੱਜ ਜਿਹੜਾ ਇੱਥੇ ਖਾਦ ਔਰ ਬੀਜ ਜਿਹੜਾ ਇੱਥੇ ਲੈ ਕੇ ਵੀਰ ਪਹੁੰਚੇ ਨੇ ਸਾਡੇ ਕੋਲੇ, ਆਪਾਂ ਪਿੰਡ ਕਟੋਰੇ ਦੇ ਵਿੱਚ ਖੜੇ ਆ। ਇੱਥੇ ਜਿਹੜਾ ਨਿਜ਼ਾਮ ਵਾਲਾ ਬਸਤੀ ਰਾਮ ਲਾਲ ਕਟੋਰਾ, ਜਿੰਨੇ ਵੀ ਇੱਥੇ ਜਿਨ੍ਹਾਂ ਲੋਕਾਂ ਦੀਆਂ ਜ਼ਮੀਨਾਂ ਬੰਨ੍ਹ ਤੋਂ ਅਗਲੇ ਪਾਸੇ ਜਿਹੜੀਆਂ ਬਹੁਤ ਜ਼ਿਆਦਾ ਨੁਕਸਾਨ ਜਿਨ੍ਹਾਂ ਦਾ ਹੋਇਆ, ਸੋ ਅੱਜ ਉਹਨਾਂ ਨੂੰ ਬੀਜ ਤੇ ਖਾਦ ਦੀ ਜਿਹੜੀ ਇਹਨਾਂ ਨੇ ਸਪਲਾਈ ਦਿੱਤੀ ਆ, ਸੋ ਇਹਨਾਂ ਦਾ ਧੰਨਵਾਦ ਕਰਦੇ ਆ ਜਿਹੜੇ ਇੱਥੇ ਪੰਚਾਇਤ ਦੇ ਰੂਪ ਦੇ ਵਿੱਚ ਇੱਕ ਪਹੁੰਚੇ ਨੇ। ਇਹ ਬਹੁਤ ਵੱਡਾ ਯੋਗਦਾਨ ਹੁੰਦਾ ਕਿ ਪਿੰਡ ਦੇ ਵਿੱਚੋਂ ਪੰਚਾਇਤ ਨੂੰ ਇਕੱਠਿਆਂ ਕਰਕੇ ਸਾਰੇ ਲੋਕਾਂ ਤੋਂ ਤਿਲ ਫੁੱਲ ਜਿਹੜਾ ਲੈ ਕੇ ਇਕੱਠਾ ਕਰਨਾ ਬਹੁਤ ਮੁਸ਼ਕਲ ਹੁੰਦਾ। ਇਹ ਸਾਰਿਆਂ ਦੇ ਵੱਸ ਦਾ ਰੋਗ ਨਹੀਂ ਹੁੰਦਾ ਕਿ ਸਾਰੇ ਲੋਕ ਜਿਹੜਾ ਇਹ ਕੰਮ ਕਰ ਸਕਣ। ਸੋ ਅਸੀਂ ਇਹ ਪਿਪਲੀ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਇੱਥੇ ਇਹ ਜਿਹੜਾ ਸਮਾਨ ਲੈ ਕੇ ਪਹੁੰਚੇ ਨੇ। ਸੋ ਅੱਜ ਜਿਹੜਾ ਇੱਥੇ ਲੋੜਵੰਦ ਪਰਿਵਾਰ ਨੇ ਜਿਹੜਾ ਉਹਨਾਂ ਨੂੰ ਇੱਥੇ ਉਹਨੇ ਲਿਸਟਾਂ ਬਣਾਈਆਂ ਹੋਈਆਂ, ਸਹੀ ਤਰੀਕੇ ਦੇ ਨਾਲ ਜਿਹੜਾ ਉਹਨਾਂ ਦੀ ਵੰਡ ਕਰਕੇ।
ਲਿਸਟਾਂ ਪਹਿਲਾਂ ਤਿਆਰ ਕੀਤੀਆਂ ਹੋਈਆਂ?
ਹਾਂ, ਬਿਲਕੁਲ ਲਿਸਟਾਂ ਤਿਆਰ ਕੀਤੀਆਂ ਹੋਈਆਂ, ਜਿਨ੍ਹਾਂ ਦੀ ਜਿੰਨੀ ਜ਼ਮੀਨ ਦਰਿਆ ਦੇ ਵਿੱਚ ਆਈ ਆ ਔਰ ਖਰਾਬ ਹੋਈ ਹੈ, ਉਹਦੇ ਵਿੱਚ ਕੋਈ ਵੀ ਜਿਹੜਾ ਪਿੱਛੇ ਵਾਲਾ ਬੰਦਾ ਜਿਹੜਾ ਉਹ ਨਾ ਲੈ ਜਾਏ, ਇਸ ਕਰਕੇ ਲਿਸਟਾਂ ਪਹਿਲਾਂ ਤਿਆਰ ਕੀਤੀਆਂ ਹੋਈਆਂ ਨੇ। ਉਹ ਤਰੀਕੇ ਦੇ ਨਾਲ ਜਿਹੜਾ ਬੜਾ ਸ਼ਾਂਤੀ ਦੇ ਨਾਲ ਜਿਹੜਾ ਇੱਥੇ ਇਹ ਵੀਰਾਂ ਨੇ ਆਪਦੇ ਆਪ ਹੀ ਜਿਹੜਾ ਸਮਾਨ ਵੰਡ ਕੇ ਉਹਨਾਂ ਦੇ ਹਵਾਲੇ ਜਿਹੜਾ ਇੱਥੇ ਕਰਕੇ ਜਾਣਾ। ਸੋ ਇਹਨਾਂ ਦਾ ਬਹੁਤ ਬਹੁਤ ਅਸੀਂ ਪੰਚਾਇਤ ਦਾ, ਇਹਨਾਂ ਵੀਰਾਂ ਦਾ ਧੰਨਵਾਦ ਕਰਦੇ ਹਾਂ ਜਿਹੜਾ ਇਸ ਨਗਰ ਦੇ ਵਿੱਚ ਇੱਥੇ ਜਿਹੜਾ ਉਹ ਪਹੁੰਚੇ ਨੇ।
ਤਾਂ ਪੰਚਾਇਤ ਪਿਪਲੀ ਦੇ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਜਾ ਰਿਹਾ ਹੈਗਾ, ਬਹੁਤ ਵਧੀਆ ਜਿਹੜਾ ਉਪਰਾਲਾ ਹੈਗਾ। ਤਾਂ ਅੱਜ ਪੰਜਾਬ ਦੇ ਨਾਲ ਪੰਜਾਬ ਜਿਹੜਾ ਹਮੇਸ਼ਾ ਜਿਹੜਾ ਅੱਗੇ ਵੀ ਖੜਦਾ ਹੈ ਤੇ ਅੱਜ ਫੇਰ ਜਿਹੜਾ ਖੜਦਾ ਹੋਇਆ ਨਜ਼ਰ ਆ ਰਿਹਾ। ਇੱਕ ਵਾਰ ਤਸਵੀਰ ਮੈਂ ਤੁਹਾਨੂੰ ਦਿਖਾਵਾਂਗਾ। ਤਾਂ ਇਹ ਉਹ ਪੰਚਾਇਤ ਦੇ ਸਰਪੰਚ ਨੇ ਜਾਂ ਪੰਚਾਇਤ ਮੈਂਬਰ ਜਾਂ ਪਿੰਡ ਵਾਸੀਆਂ ਦੇ ਨਾਲ ਨਾਲ NRI ਜਿਹੜੇ ਆ ਇਸ ਪਿੰਡ ਦੇ ਹੈਗੇ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਸਾਰਾ ਉਪਰਾਲਾ ਕੀਤਾ ਜਾ ਰਿਹਾ। ਤਾਂ ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਜੇ ਟਰਾਲੀਆਂ ਦੋ ਆਈਆਂ, ਇੱਕ ਦੇ ਵਿੱਚ DAP ਖਾਦ ਭਰ ਕੇ ਤਾਂ ਦੂਸਰੇ ਦੇ ਵਿੱਚ ਬੀਜ ਜਿਹੜਾ ਉਹ ਮੁਹੱਈਆ ਜਿਹੜਾ ਇਹਨਾਂ ਦੇ ਵੱਲੋਂ ਕਰਵਾਇਆ ਜਾ ਰਿਹਾ ਹੈਗਾ। ਤਾਂ ਇਸੇ ਤਰ੍ਹਾਂ ਜਿੱਥੇ ਦੂਸਰੀਆਂ ਸੰਸਥਾਵਾਂ ਲੱਗੀਆਂ, ਉੱਥੇ ਅੱਜ ਇੱਕ ਪੰਚਾਇਤ ਦੇ ਵੱਲੋਂ ਉਪਰਾਲਾ ਜਿਹੜਾ ਸ਼ਲਾਘਾਯੋਗ ਜਿਹੜਾ ਕੀਤਾ ਜਾ ਰਿਹਾ ਹੈਗਾ। ਕੈਮਰਾਮੈਨ ਨਾਲ ਸਿਮਰਨ ਸਿੱਧੂ, ਨੌਕ ਟੀਵੀ, ਫਿਰੋਜ਼ਪੁਰ।
ਬਣਨ ਨੂੰ ਤਰਸਦੇ ਜਿਹੜੇ, ਹੁਣ ਕਿਲਕਾਰੀਆਂ ਗੂੰਜਣਗੀਆਂ ਉਹਨਾਂ ਦੇ ਵਿਹੜੇ।
ਕਿਉਂਕਿ IVF ਹੁਣ ਹੈ ਸੇਫ, ਅਫੋਰਡੇਬਲ ਐਂਡ ਰਿਲਾਇਬਲ।
ਜੀ ਹਾਂ, ਤੁਹਾਡੀ ਆਸ ਤੇ ਸਾਡਾ ਵਿਸ਼ਵਾਸ ਜ਼ਰੂਰ ਪੂਰਾ ਹੋਵੇਗਾ। 20 ਸਾਲਾਂ ਦੇ ਤਜਰਬੇ ਅਤੇ 10,000 ਤੋਂ ਵੱਧ ਜੋੜਿਆਂ ਦੇ ਸੁਪਨੇ ਸਾਕਾਰ ਕਰਨ ਵਾਲੇ ਜਲੰਧਰ ਦੇ ਬੈਸਟ IVF specialist doctor Sarabjit Singh.
Bus ticket to india ਕਰਾਓ, ਮਾਪੇ ਬਣਨ ਦੀਆਂ ਖੁਸ਼ੀਆਂ ਲੈ ਆਓ। ਹੁਣੇ ਕੰਸਲਟ ਕਰੋ ਡਾਕਟਰ ਸਰਬਜੀਤ ਸਿੰਘ ਦੇ ਨਾਲ। ਦਿੱਤੇ ਗਏ ਨੰਬਰ ਤੇ ਕਾਲ ਕਰੋ ਜਾਂ ਵੈਬਸਾਈਟ ਵਿਜ਼ਿਟ ਕਰੋ।